ਜ਼ਿਲ੍ਹਾ ਕਪੂਰਥਲਾ ਦੇ ਦੋ ਨੌਜਵਾਨ ਅਨੰਦਪੁਰ ਸਾਹਿਬ ਹੋਲੇ ਮਹੱਲੇ ਤੇ ਗਏ ਸੀ, ਪਰ ਉੱਥੇ ਹੀ ਨਦੀ ਦੇ ਵਿੱਚ ਡੁੱਬ ਜਾਣ ਕਾਰਨ ਦੋਵਾਂ ਦੀ ਮੌਤ ਹੋ ਜਾਣ ਦੀ ਖਬਰ ਸਾਹਮਣੇ ਆ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਇੱਕ ਨੌਜਵਾਨ ਦੀ ਪਹਿਚਾਣ ਸਿਮਰ ਸਿੰਘ ਪਿੰਡ ਕੈਂਪਪੁਰਾ ਜ਼ਿਲ੍ਹਾ ਕਪੂਰਥਲਾ ਤੇ ਦੂਜੇ ਨੌਜਵਾਨ ਦੀ ਪਹਿਚਾਣ ਹਰਵਿੰਦਰ ਸਿੰਘ ਪਿੰਡ ਇਬਨ ਜ਼ਿਲ੍ਹਾ ਕਪੂਰਥਲਾ ਵਜੋਂ ਕੀਤੀ ਗਈ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਦੀ ਲਾਸ਼ ਨੂੰ ਗੋਤਾਖੋਰਾਂ ਦੁਆਰਾ ਲੱਭ ਲਿਆ ਗਿਆ ਹੈ ਅਤੇ ਦੂਜੇ ਦੀ ਲਾਸ਼ ਦੀ ਹਾਲੇ ਤਲਾਸ਼ ਕੀਤੀ ਜਾ ਰਹੀ ਹੈ। ਮਾਮਲੇ ਦੇ ਬਾਰੇ ਜਾਣਕਾਰੀ ਦਿੰਦਿਆਂ ਇਹਨਾਂ ਡੁੱਬੇ ਹੋਏ ਦੋਸਤਾਂ ਦੇ ਇੱਕ ਤੀਜੇ ਦੋਸਤ ਕੁੰਵਰ ਸਿੰਘ ਨੇ ਦੱਸਿਆ ਹੈ ਕਿ ਅਸੀਂ ਦੇਰ ਰਾਤ ਬਾਥਰੂਮ ਕਰਨ ਤੋਂ ਬਾਅਦ ਹੱਥ ਧੋਣ ਦੇ ਲਈ ਨਦੀ ਤੇ ਗਏ ਸੀ, ਪਰ ਅਚਾਨਕ ਹੀ ਸਿਮਰ ਸਿੰਘ ਦਾ ਪੈਰ ਹੱਥ ਧੋਣ ਲੱਗਿਆਂ ਤਿਲਕ ਗਿਆ, ਜਿਸ ਤੋਂ ਬਾਅਦ ਸਿਮਰ ਸਿੰਘ ਨਦੀ ਦੇ ਵਿੱਚ ਜਾ ਡੁੱਬਾ ਅਤੇ ਉਸ ਤੋਂ ਬਾਅਦ ਉਸ ਨੂੰ ਬਚਾਉਣ ਦੀ ਕੋਸ਼ਿਸ਼ ਦੇ ਵਿੱਚ ਹੀ ਹਰਿੰਦਰ ਸਿੰਘ ਵੀ ਨਦੀ ਦੇ ਵਿੱਚ ਡੁੱਬ ਗਿਆ।
ਅਸੀਂ ਆਵਾਂਗੇ। ਮੈਂ ਕਿਹਾ ਠੀਕ ਹੈ ਜੀ, ਬਸ ਇੰਨੀ।
ਹੋਲੇ ਮਹੱਲੇ ਤੇ ਜਾਣ ਲੱਗੇ, ਕਿੱਦਣ ਗਏ ਹੋਲੇ ਮਹੱਲੇ ਤੇ?
ਅੱਛਾ, 7 ਤਰੀਕ ਨੂੰ ਗਏ, 6 ਤਰੀਕ ਨੂੰ ਸ਼ਾਮ ਨੂੰ ਜਿੱਦਾਂ ਗੁਰਦੁਆਰਾ ਸਾਹਿਬ ਰੋਜ਼ ਹੀ ਆਉਂਦੇ ਸ਼ਾਮ ਨੂੰ, ਤੇ ਗੁਰਦੁਆਰਾ ਸਾਹਿਬ ਕਹਿ ਕੇ ਗਿਆ ਸੀ ਮੈਨੂੰ।
ਹੂੰ। ਅੱਛਾ।
ਹਾਂਜੀ।
ਤੇ ਗੁਰਦੁਆਰਾ ਸਾਹਿਬ ਤੁਹਾਡੀ ਰੌਲੀ ਲਾ ਲੈਂਦੇ ਸੀ?
ਹਾਂਜੀ, ਜਦੋਂ ਮੈਂ ਕਿਤੇ ਵੀ ਜਾਣਾ ਹੁੰਦਾ ਸੀਗਾ, ਉਹਨੂੰ ਨਿਤਨੇਮ ਦਾ ਕਹਿ ਜਾਈਦਾ ਸੀਗਾ ਤੇ ਉਹ ਫਿਰ ਕਰ ਜਾਂਦਾ ਸੀ ਜੀ।
ਹੂੰ। ਹੂੰ।
ਹਾਂਜੀ।
ਜਿਸ ਤਰ੍ਹਾਂ ਜਿਹੜੇ ਗੱਤਕਾ ਸਿਖਾਉਣ ਜਾਂਦੇ ਸੀਗੇ, ਨੇੜੇ ਕਲਾਸਾਂ ਲਾਉਂਦੇ ਸੀ, ਉੱਥੇ ਬੱਚਿਆਂ ਨੂੰ ਮਤਲਬ ਫ੍ਰੀ ਗੱਤਕਾ ਸਿਖਾਉਂਦੇ ਜਾਂ?
ਹਾਂਜੀ। ਹਾਂਜੀ, ਫ੍ਰੀ ਨਿਸ਼ਕਾਮ ਸੇਵਾ ਕਰਦੇ ਸੀ।
ਨਿਸ਼ਕਾਮ ਸੇਵਾ, ਕੋਈ ਪੈਸਾ ਨਹੀਂ ਸੀ?
ਹਾਂਜੀ। ਕੋਈ ਪੈਸਾ ਨਹੀਂ ਸੀ ਜੀ।
ਵੈਸੇ ਪਿੰਡ ਵੱਲੋਂ ਬਸ ਸੇਵਾ?
ਹਾਂਜੀ।
ਪਿੰਡ ਵੱਲੋਂ ਬਸ ਵੈਸੇ ਸੇਵਾ ਕਰਨ ਜਾਂ?
ਹਾਂਜੀ, ਵੈਸੇ ਵੈਸੇ ਜੀ।
ਹੂੰ। ਕਿੰਨੇ ਕੁ ਬੱਚੇ ਉਹਨਾਂ ਦੇ ਕੋਲ ਗੱਤਕਾ ਸਿੱਖਦੇ ਸੀ?
ਇੰਨਾ ਤਾਂ ਨਹੀਂ ਜੀ ਮੈਨੂੰ ਪਤਾ, ਇੱਦਾਂ ਰੋਜ਼ ਹੀ ਜਾਂਦੇ ਸੀਗੇ। ਨਿਹਾਲ ਸਿੰਘ, ਸਿਮਰਨ ਸਿੰਘ, ਗੁਰਪ੍ਰੀਤ ਸਿੰਘ, ਇਹ ਤਿੰਨ ਤਿੰਨ ਚਾਰ ਜਣੇ ਸਿੰਘ ਜਾਂਦੇ ਸੀਗੇ ਗੱਤਕਾ ਸਿਖਾਉਣ।
ਹੂੰ। ਹੂੰ। ਹੂੰ।
ਹਾਂਜੀ।
ਲਾਸਟ ਟਾਈਮ ਜਿਹੜੀ ਇਹ ਗੱਲ ਹੋਈ ਤੁਹਾਡੀ?
ਹਾਂਜੀ, ਬਸ।
ਭਤੀਜਾ ਸਿਮਰਨ ਸਿੰਘ ਜੋ ਕੱਲ੍ਹ ਸਵੇਰੇ ਅਨੰਦਪੁਰ ਸਾਹਿਬ ਦਰਸ਼ਨ ਦਿਦਾਰੇ ਕਰਨ ਲਈ ਰਵਾਨਾ ਹੋਇਆ ਸੀ, ਉੱਥੇ ਰਾਤ ਦੇ ਸਮੇਂ ਪੈਰ ਫਿਸਲਣ ਦਾ ਕਰਕੇ, ਨਹਿਰ ਵਿੱਚ ਡਿੱਗਣ ਦਾ ਕਰਕੇ ਅਤੇ ਉਹਨਾਂ ਦੀ ਮੌਤ ਹੋ ਗਈ ਆ।
ਹੂੰ।
ਸੋ ਉਹਦੇ ਨਾਲ ਇੱਕ ਹੋਰ ਸਾਥੀ ਬਨ ਪਿੰਡ ਤੋਂ ਸੀ ਉਹਦੀ ਵੀ ਮੌਤ ਹੋ ਚੁੱਕੀ ਆ। ਅਤੇ ਜਿਹੜਾ ਮੇਰੇ ਭਤੀਜੇ ਦੀ ਡੈੱਡ ਬੋਡੀ ਤਾਂ ਮਿਲ ਚੁੱਕੀ ਆ, ਪਰ ਸਾਡੀ ਪ੍ਰਸ਼ਾਸਨ ਨੂੰ ਅਤੇ ਸਰਕਾਰ ਨੂੰ ਬੇਨਤੀ ਆ ਕਿ ਜਲਦੀ ਤੋਂ ਜਲਦੀ ਜਿਹੜੀ ਆ ਡੈੱਡ ਬੋਡੀ ਬਾਹਰ ਕੱਢ ਕੇ ਮਾਪਿਆਂ ਦੇ ਹਵਾਲੇ ਕੀਤੀ ਜਾਵੇ। ਅਤੇ ਬੜਾ ਦੁੱਖ ਦੀ ਗੱਲ ਆ, ਕਿਉਂਕਿ 4 ਸਾਲ 12 ਤਰੀਕ ਨੂੰ ਹੋਣੇ ਆ ਜਿਹੜੇ ਸਾਡੇ ਭਾਜੀ ਸੀਗੇ ਆਲਮ ਸਿੰਘ ਜੀ, ਉਹਨਾਂ ਦੀ ਵੀ ਮੌਤ ਹੋਈ ਸੀ ਅਤੇ 4 ਸਾਲ ਦੇ ਬਾਅਦ ਹੀ ਇਹਨਾਂ ਦੇ ਪਾਪਾ ਜੀ, ਅਤੇ 4 ਸਾਲ ਬਾਅਦ ਹੀ ਅਜੇ 12 ਤਰੀਕ ਨੂੰ ਹੋਣੇ ਆ 4 ਸਾਲ।
ਇਹਨਾਂ ਦੇ ਪਾਪਾ ਜੀ ਜਿਹੜੇ? ਹੂੰ।
ਅਤੇ ਇਹ ਪਰਿਵਾਰ 'ਤੇ ਬਹੁਤ ਵੱਡਾ ਜਿਹੜਾ ਦੁੱਖਾਂ ਦਾ ਪਹਾੜ ਡਿੱਗਿਆ ਵਾ।
ਇਹ ਕਪੂਰਥਲੇ ਦੇ ਵਿੱਚ ਕਿਹੜਾ ਮੁਹੱਲਾ ਜੀ?
ਇਹ ਕੈਂਪਪੁਰਾ ਮੁਹੱਲਾ ਜੀ, ਜਿੱਥੇ ਮੇਨ ਸਬਜ਼ੀ ਮੰਡੀ ਲੱਗਦੀ ਹੈ।
ਠੀਕ ਹੈ ਜੀ।
ਨਾਮ ਕੀ ਆਪਣਾ ਜੀ?
ਮੇਰਾ ਨਾਮ ਹਰਜਿੰਦਰ ਸਿੰਘ ਆ।
ਹੂੰ।
ਜਿਸ ਤਰ੍ਹਾਂ ਅਨੰਦਪੁਰ ਸਾਹਿਬ ਦਰਸ਼ਨ ਕਰਨ ਗਏ, ਵਾਪਸ ਨਹੀਂ ਆਏ, ਉਹਨਾਂ ਦੀ ਮਾਂ ਦਾ ਜਿਹੜਾ ਬੜਾ ਬੁਰਾ ਹਾਲ ਆ।
ਦੇਖੋ, ਸਾਰੇ ਪਰਿਵਾਰ ਦਾ, ਉਹਦੇ ਮਾਤਾ ਦਾ, ਉਹਦੇ ਦਾਦੀ ਜੀ ਦਾ, ਉਹਦੇ ਤਾਇਆ ਜੀ ਦਾ, ਛੋਟਾ ਬ੍ਰਦਰ ਆ ਉਹਨਾਂ ਦਾ 17 ਸਾਲ ਦਾ, ਤੇ ਸਾਰੇ ਜਿੰਨੇ ਭੈਣ ਭਰਾ ਵਾ, ਜਿੰਨਾ ਜਿੰਨਾ ਉਹਨਾਂ ਨੂੰ ਪਿਆਰ ਆ, ਜਿੰਨਾ ਜਿੰਨਾ ਨਜ਼ਦੀਕ ਆ, ਸਭ ਨੂੰ ਦੁੱਖ ਆ, ਸਾਰੇ ਇੱਥੇ ਪਹੁੰਚੇ ਆ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ।
ਜਿਸ ਤਰ੍ਹਾਂ ਫੋਟੋ ਤੋਂ ਸਿੱਖੀ ਸਰੂਪ ਦੇ ਵਿੱਚ ਹੈ, ਸ਼ਰਾਰਤੀ ਵੀ ਨਹੀਂ ਲੱਗਦਾ, ਬਹੁਤ ਸਿੰਸੀਅਰ ਲੱਗਦਾ।
ਨਹੀਂ, ਬਿਲਕੁਲ ਨਹੀਂ ਜੀ, ਬਿਲਕੁਲ ਸ਼ਰਾਰਤੀ ਨਹੀਂ ਸੀ।
ਕੀ ਲੱਗਦੀ ਘਟਨਾ ਕਿਸ ਤਰ੍ਹਾਂ ਵਾਪਰੇ?
ਹਰ ਟਾਈਮ ਗੁਰਬਾਣੀ ਪੜ੍ਹਨ ਵਾਲਾ। ਜਦੋਂ ਇਹਦੇ ਪਾਪਾ ਦੀ ਡੈਥ ਹੋਈ ਆ, ਆਮ ਸਾਰੇ ਰੋ ਰਹੇ ਸੀ ਤੇ ਇਹ ਉਸ ਟਾਈਮ ਵੀ ਗੁਰਬਾਣੀ ਦਾ ਜਾਪ ਹੀ ਕਰਦਾ ਸੀ ਤੇ ਕੋਈ ਸ਼ਰਾਰਤੀ ਨਹੀਂ ਸੀਗਾ, ਬਹੁਤ ਹੀ ਸਿੰਸੀਅਰ ਬੱਚਾ ਸੀਗਾ।
ਹੂੰ।
ਕਿੰਨੇ ਭੈਣ ਭਰਾ ਸੀ ਟੋਟਲ?
ਇਹ ਦੋਨੇ ਦੋ ਭਰਾ ਵਾ।
ਦੂਜਾ ਛੋਟਾ ਜੀ?
ਦੂਸਰਾ ਛੋਟਾ 17 ਸਾਲ ਦਾ।
ਉਹ 17 ਸਾਲ ਦਾ। ਇਹ ਕਿੰਨੇ ਸਾਲ ਦਾ ਸੀ?
ਇਹਦੀ 21 22 ਸਾਲ ਦੇ ਲਗਭਗ ਇੱਥੇ ਕੀ ਇਹਦੀ ਏਜ ਹੈਗੀ ਆ।
ਹੂੰ।
Live Tej channel ਦੇ ਲਈ ਨਰੇਸ਼ ਖੋਸਲਾ ਦੀ ਵਿਸ਼ੇਸ਼ ਰਿਪੋਰਟ।